ਕਾਰ ਦੇ ਦਾਂਗੇ ਆਪਾਂ ਇਹ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ। ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਕਾਰ ਦੇ ਦਾਂਗੇ ਆਪਾਂ ਇਹ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ।
ਓਕੇ,
ਹਾਂਜੀ।
ਸਤਾਰਾਂ ਮਾਡਲ ਪੂਰੇ ਪੂਰੇ ਚਾਰ ਲੱਖ ਰੁਪਏ ਦੀ ਕਾਰ ਮਿਲ ਜਾਣੀ ਹੈ ਬਈ। ਓਕੇ,
ਪੰਦਰਾਂ ਮਾਡਲ ਕਾਰ ਦੇ ਦਾਂਗੇ ਆਪਾਂ ਇਹ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਔਰ ਚੌਦਾਂ ਮਾਡਲ ਮਿਲਦੀ ਹੈ ਤੁਹਾਨੂੰ ਸਵਾ ਤਿੰਨ ਲੱਖ ਰੁਪਈਆਂ ਦੀ, ਆਪਾਂ ਦੇ ਰਹੇ ਹਾਂ ਤੁਹਾਨੂੰ ਸੋਲਾਂ ਮਾਡਲ ਬਈ।
ਪੰਜਾਬ ਨੰਬਰ, ਹਾਂਜੀ। ਸੋਲਾਂ ਮਾਡਲ।
ਅਠਾਰਾਂ ਮਾਡਲ ਬਰੇਜ਼ਾ ਕਾਰ ਲੈਣੀ ਹੈ ਤਾਂ ਸਿਰਫ ਛੇ ਲੱਖ ਰੁਪਈਆਂ ਦੀ ਕਾਰ ਦਵਾ ਦਾਂ ਤੁਹਾਨੂੰ। ਹਾਂਜੀ ਮਿੱਤਰੋ ਵੀ ਸਤਿ ਸ਼੍ਰੀ ਅਕਾਲ, ਸਿੱਧੂ ਕਾਰ ਬਾਜ਼ਾਰ ਖੜਿਆ ਵੀ ਆਪਾਂ ਬੜਬਰ ਬਈ ਹਨਾ, ਔਰ ਉਹ ਇੱਕ ਭਾਗਾਂ ਵਾਲੇ ਬੰਦੇ ਨੂੰ ਕਾਰ ਮਿਲਦੀ ਹੈਗੀ ਬਈ ਹਨਾ, ਕਿਉਂਕਿ ਵੀਡੀਓ ਪੈਂਦੀ ਹੈ ਕਿ ਜਦੋਂ ਹੀ ਕਾਰਾਂ ਵਿਕ ਜਾਂਦੀਆਂ ਨੇ ਆਪਣੇ ਲੋ ਹਨਾ ਵੀਰੇ।
ਹਾਂਜੀ ਹਾਂਜੀ
ਫਿਰ ਬਾਅਦ ਚ ਬਈ ਕਹਿੰਦੇ ਨੇ ਵੀ ਵੀਡੀਓ ਫੇਕ ਹੈ ਹਨਾ, ਆਈ ਕਹਿੰਦੇ ਹੁੰਦੇ ਨੇ, ਕਿੰਨੀ ਕੁ ਵਾਰ ਕਹਿੰਦੇ ਨੇ?
ਠੀਕ ਆ। ਹਾਂਜੀ ਹਾਂਜੀ ਹਰ ਵਾਰੀ ਕਹਿੰਦੇ ਨੇ ਜੀ।
ਠੀਕ ਹੈ।
ਹਾਂ।
ਤੇ ਬਈ ਹਰ ਵਾਰੀ ਕਾਰਾਂ ਨਵੀਆਂ ਆਉਂਦੀਆਂ ਨੇ। ਅੱਜ ਤੁਹਾਨੂੰ ਮੈਂ ਕਾਰਾਂ ਦਿਖਾਊਂਗਾ। ਆਪਣਾ ਜ਼ਿਲ੍ਹਾ ਕਿਹੜਾ ਪੈਂਦਾ, ਸੰਗਰੂਰ ਹੈ ਕਿ ਬਰਨਾਲਾ ਹੈ?
ਡਿਸਟ੍ਰਿਕਟ ਸੰਗਰੂਰ, ਬੜਬਰ ਹੈਗਾ ਬਰਨਾਲੇ ਜ਼ਿਲ੍ਹੇ ਦੇ ਵਿੱਚ।
ਠੀਕ ਆ ਜੀ, ਬੜਬਰ ਪੈਂਦਾ ਆਪਣਾ ਬਰਨਾਲੇ ਜ਼ਿਲ੍ਹੇ 'ਚ।
ਹਾਂਜੀ
ਤੇ ਬਈ ਆ ਮੇਨ ਰੋਡ ਚੱਲ ਰਿਹਾ, ਬਾਈ ਨੂੰ ਕਹਿੰਦੇ ਇੱਕ ਵਾਰ ਰੋਡ ਦਿਖਾ ਦੇ। ਆ ਬਾਈ ਹੋ ਉੱਥੇ ਟੋਲ ਪਲਾਜ਼ਾ ਬੜਬਰ ਵਾਲਾ ਬਾਈ ਹਨਾ, ਜਸਟ ਤੋਂ ਅੱਧਾ ਕਿਲੋਮੀਟਰ ਤੇ।
ਹਾਂਜੀ
ਤੇ ਇੱਥੇ ਬਾਈ ਹੋਰਾਂ ਦਾ ਕਾਰ ਬਾਜ਼ਾਰ ਹੈਗਾ। ਤੇ ਉਸ ਤੋਂ ਬਾਅਦ ਪਹਿਲੀ ਕਾਰ ਦੀ ਗੱਲ ਕਰੂੰਗਾ ਮੈਂ, ਡਿਜ਼ਾਇਰ ਪੀ ਵੀ ਤੇਰਾਂ ਨੰਬਰ ਦੀ ਕਾਰ ਆ ਇਹ, ਸਿਲਵਰ ਕਲਰ ਦੀ ਕਾਰ ਆ।
ਹਾਂਜੀ
ਅੱਛਾ, ਮਾਡਲ ਕਿਹੜਾ ਕਾਰ ਦਾ ਵੀਰੇ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈਗੀ, L D I optional car ਹੈਗੀ।
ਠੀਕ ਆ, ਓਕੇ,
ਦੋ ਹਜ਼ਾਰ ਪੰਦਰਾਂ ਮਾਡਲ, ਦੂਸਰੇ ਓਨਰ, ਡੀਜ਼ਲ ਦੀ ਕਾਰ ਆ, ਐਲ ਡੀ I optional.
ਠੀਕ ਆ, ਡੀਜ਼ਲ ਦੀ। ਹੂੰ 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 ਲਓ ਜੀ, ਅੰਦਰੋਂ ਚੈੱਕ ਕਰ ਲਓ ਕਾਰ,
ਹਾਂ, ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਵੀਂ ਨਕੋਰ ਕਾਰ ਹੈ।
ਪੰਦਰਾਂ ਮਾਡਲ।
ਦੋ ਹਜ਼ਾਰ ਪੰਦਰਾਂ ਮਾਡਲ, ਪੀ ਵੀ ਤੇਰਾਂ ਨੰਬਰ, ਲਾਏ ਸਲਾਏ ਟਾਇਰ ਟੂਰ ਕਾਰ ਨੂੰ ਵਧੀਆ ਲੱਗੇ ਨੇ,
ਠੀਕ ਆ, ਹਾਂਜੀ ਹਾਂਜੀ, ਠੀਕ ਆ। ਕੋਈ ਕਮੀ ਪੇਸ਼ੀ ਕਾਰ 'ਚ?
ਪੰਜ ਪੈਸਿਆਂ ਦੀ ਕਮੀ ਪੇਸ਼ੀ ਵੀ ਨਹੀਂ ਹੈਗੀ। ਕਾਰ ਦੀ ਕੰਡੀਸ਼ਨ ਦੇਖੋ, ਕਾਰ ਚਮਕਦੀ ਹੈ ਹੀਰੇ ਵਾਂਗੂ, ਜਿਵੇਂ ਹੀਰਾ ਨਹੀਂ ਚਮਕਦਾ ਐਵੇਂ ਚਮਕਦੀ ਹੈ ਕਾਰ।
ਆ ਹੈ, ਹਾਂ ਹਾਂ। ਅੱਛਾ, ਪੈਸੇ ਕਿੰਨੇ ਕਾਰ ਦੇ?
ਕਾਰ ਦੇ ਦਾਂਗੇ ਆਪਾਂ ਇੱਕੋ ਹੀ ਰੇਟ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ, ਪੰਦਰਾਂ ਮਾਡਲ।
ਲਓ ਜੀ, ਪੰਦਰਾਂ ਮਾਡਲ, ਪੰਦਰਾਂ ਮਾਡਲ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆਂ ਦੀ, ਪੰਜਾਬ ਨੰਬਰ, ਦੂਸਰੇ ਨਾਂ ਦੀ ਕਾਰ।
ਹਾਂਜੀ ਹਾਂਜੀ
ਲੋਨ ਇਹਦੇ ਤੇ ਹੋ ਜਾਣਾ ਬਈ, ਜੇ ਕਿਸੇ ਨੇ ਕੋਈ ਕਾਰ ਇਹ ਕਾਰ ਲੈਣੀ ਹੈਗੀ ਤਾਂ ਪੰਜਾਹ ਹਜ਼ਾਰ ਲਗਭਗ ਦੇ ਕੇ ਕਾਰ ਤੇ ਲੋਨ ਹੋ ਜਾਣਾ ਬਾਕੀ ਹਨਾ।
ਲੋਨ ਹੋ ਜਾਊਗਾ। ਹਾਂਜੀ ਹਾਂਜੀ
ਤੇ ਅਗਲੀ ਆ ਗਈ ਆਪਣੇ ਲਵੇ ਹੋਂਡਾ ਸਿਟੀ, ਪੈਟਰੋਲ ਆਂਦੀ ਹੈ ਤਾਂ।
Honda City petrol plus C N G, ਠੀਕ ਹੈ ਜੀ।
ਹੂੰ ਹੂੰ ਹੂੰ
ਦੋ ਹਜ਼ਾਰ ਨੌ ਮਾਡਲ ਆ, ਉਨੱਤੀ ਤੱਕ ਦੀ ਪਾਸਿੰਗ ਹੈ।
ਓਕੇ, ਠੀਕ ਹੈ,
ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਵੀਂ ਨਕੋਰ ਕਾਰ ਹੈਗੀ, ਸਾਫ ਸੁਥਰੀ ਕਾਰ।
ਓਕੇ। ਲਓ ਜੀ ਬਈ, ਚੈੱਕ ਕਰ ਲਓ ਕਾਰ ਅੰਦਰੋਂ। ਹਾਂ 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 ਤੇ ਇਹ ਹਾਂਜੀ ਹਾਂਜੀ,
ਦੋ ਹਜ਼ਾਰ ਨੌ ਮਾਡਲ, ਉਨੱਤੀ ਤੱਕ ਪਾਸਿੰਗ, ਠੀਕ ਹੈ ਜੀ।
ਠੀਕ ਹੈ ਜੀ।
ਸਾਰੀ ਜੈਨੂਅਨ ਕਾਰ ਹੈਗੀ, ਓਰੀਜਨਲ ਹੈ, ਕੋਈ ਲੱਗੀ ਵੱਜੀ ਨਹੀਂ, ਕੋਈ ਪੀਸ ਪੇਂਟ ਨਹੀਂ ਹੈਗਾ, ਠੀਕ ਹੈ।
ਹੂੰ ਹੂੰ
ਕੋਈ ਨਾਰਮਲ ਕਿਤੋਂ ਟੱਚਿੰਗ ਹੋ ਸਕਦੀ ਆ।
ਠੀਕ ਹੈ ਜੀ ਬਾਈ।
ਤੇ ਕਾਰ ਦੇ ਦਾਂਗੇ ਆਪਾਂ ਇਹ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ।
ਇੱਕ ਪੈਂਹਠ ਦੇ ਵਿੱਚ ਨੌ ਮਾਡਲ, ਨੌ ਮਾਡਲ ਇੱਕ ਲੱਖ ਪੈਂਹਠ ਹਜ਼ਾਰ ਦੀ ਮਿਲ ਜਾਣੀ ਹੈ ਬਾਈ।
ਹਾਂਜੀ,
ਸੀ ਐਨ ਜੀ ਕਾਰ ਨੂੰ ਲੱਗੀ ਹੋਈ ਹੈਗੀ ਤੇ ਐਨ ਓ ਸੀ ਦਵਾਂਗੇ ਨਾਲ, ਐਨ ਓ ਸੀ ਕਾਰ ਦੀ ਨਾਲ ਮਿਲ ਜਾਣੀ ਹੈ।
ਉਨੱਤੀ ਤੱਕ ਪਾਸ ਹੈ। ਹਾਂਜੀ,
ਠੀਕ ਹੈ ਜੀ ਬਾਈ, ਓਕੇ।
ਹਾਂ, ਉਨੱਤੀ ਤੱਕ ਪਾਸ ਵੀ ਹੈ।
ਉਨੱਤੀ ਤੱਕ, ਇਹ ਉਨੱਤੀ ਤੱਕ ਪਾਸ, ਉੱਥੇ ਪਾਸ ਹੋਈ ਹੋਈ ਹੈ ਇਹ।
ਹਾਂਜੀ ਹਾਂਜੀ, ਉੱਥੇ ਹੀ ਪਾਸ ਆ।
ਇੱਕ ਆ ਐਚ ਆਰ ਛੱਬੀ ਦੀ ਆ ਗਈ, ਫੋਰਡ ਐਸਪਾਇਰ ਹੈ ਇਹ।
ਹਾਂ, ਫੋਰਡ ਫਿਗੋ ਅਸਪਾਇਰ, ਫੋਰਡ ਅਸਪਾਇਰ ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਦੀ ਕਾਰ।
ਹਾਂਜੀ ਹਾਂ,
ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਸਾਫ ਸੁਥਰੀ ਕਾਰ ਹੈ,
ਹੂੰ ਲਓ ਜੀ, ਟਾਇਰ ਵੀ ਪਏ ਨੇ ਸਹੀ। ਹਾਂਜੀ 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 ਤੇ ਕਾਰ ਅੰਦਰੋਂ ਚੈੱਕ ਕਰ ਸਕਦੇ ਆ।
ਟੌਪ ਵਾਲਾ ਮਾਡਲ ਆ।
ਟੌਪ ਮਾਡਲ ਆ।
ਹਾਂਜੀ,
ਠੀਕ ਆ, ਅੰਦਰ ਏਸੀ, ਹੀਟਰ ਵਗੈਰਾ ਸਾਰਾ ਕੁਝ ਓਕੇ ਆ।
ਸਭ ਕੁਝ ਵਰਕਿੰਗ ਹੈ।
ਹੁਣ ਤਾਂ ਖੈਰ ਸਰਦੀਆਂ ਦਾ ਟਾਈਮ, ਆਪਾਂ ਹੁਣ ਤਾਂ ਕਹਾਂਗੇ ਹੀਟਰ ਓਕੇ ਆ।
ਸਾਰੀਆਂ ਕਾਰਾਂ ਦਾ ਓਕੇ ਮਿਲੂਗਾ ਏਸੀ ਹੀਟਰ, ਕੋਈ ਲੱਗੀ ਵੱਜੀ ਨਹੀਂ ਮਿਲੂ, ਕੋਈ ਪੀਸ ਨਹੀਂ ਚੇਂਜ ਮਿਲੂਗਾ।
ਠੀਕ ਹੈ ਜੀ ਬਾਈ। ਹਾਂਜੀ ਹਾਂ,
ਫਰੰਟ ਤੋਂ ਲੈ ਕੇ ਸਾਰੇ ਸ਼ੀਸ਼ੇ ਨਾਲ ਦੇ।
ਠੀਕ ਹੈ ਜੀ।
ਦੋ ਹਜ਼ਾਰ ਪੰਦਰਾਂ ਮਾਡਲ, First owner, ਕਾਰ ਦੀ ਕੰਡੀਸ਼ਨ ਓਕੇ ਹੈ।
ਓਕੇ। ਹਾਂਜੀ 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 ਹਾਂ ਹਾਂ ਹਾਂ
ਕਾਰ ਦੇ ਦਾਂਗੇ ਆਪਾਂ ਇਹ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ,
ਲਓ ਜੀ, ਪੰਦਰਾਂ ਮਾਡਲ, ਇੱਕ ਲੱਖ ਪਚੱਤਰ ਹਜ਼ਾਰ ਰੁਪਈਆਂ ਦੀ ਆਹ ਕਾਰ ਲਿਆ ਸਕਦੇ ਹੋ ਬਾਈ, ਅਲਟੋ ਦੇ ਰੇਟ ਦੇ ਵਿੱਚ ਕਹਿ ਦਈਏ।
ਪਝੱਤਰ ਹਜ਼ਾਰ ਰੁਪਏ ਦੀ। ਹਾਂਜੀ, ਆਲਟੋ ਪੰਦਰਾਂ ਮਾਡਲ ਲੈਣੀ ਹੈ ਨਾ ਆਪਾਂ ਨੇ, ਢਾਈ ਲੱਖ ਦੀ ਮਿਲਦੀ ਹੈ ਜੀ।
ਪੰਦਰਾਂ ਮਾਡਲ ਕਾਰ, ਅਗਰ ਪੰਦਰਾਂ ਮਾਡਲ ਢਾਈ ਲੱਖ ਦੀ ਮਿਲਦੀ ਆ, ਤੇ ਇਹ ਆ ਗਈ ਇੱਕ ਲੱਖ ਪਚੱਤਰ ਹਜ਼ਾਰ, ਇਹਦੇ ਵਿੱਚੋਂ ਵੀ ਤੁਹਾਡਾ ਮਾਨਤਾਨ ਕਰ ਦਾਂਗੇ ਇਹਦਾ ਬਈ।
ਹਾਂਜੀ, ਪਝੱਤਰ ਹਜ਼ਾਰ ਰੁਪਏ ਦੀ। ਹਾਂਜੀ,
ਅਗਲੀ ਆ ਗਈ ਸਵਿਫਟ ਆਪਣੀ, ਮਾਡਲ
ਇਹ ਸਵਿਫਟ ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਸਤਾਰਾਂ ਮਾਡਲ ਹੈਗੀ, ਸਤਾਰਾਂ ਮਾਡਲ ਹੈ, V D I plus, ਠੀਕ ਹੈ ਜੀ, ਫਸਟ ਓਨਰ।
ਸਤਾਰਾਂ। ਹਾਂ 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 ਓਕੇ।
ਹਾਂਜੀ, ਕੰਪਨੀ ਦੇ ਲਾਏ ਲੱਗੇ ਨੇ ਕਾਰ ਨੂੰ, A B S ਬ੍ਰੇਕਾਂ ਦੇ ਵਿੱਚ, ਠੀਕ ਹੈ ਜੀ।
ਹਾਂਜੀ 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 ਠੀਕ ਹੈ ਜੀ।
ਫਰੰਟ ਤੋਂ ਲੈ ਕੇ ਸਾਰੇ ਸ਼ੀਸ਼ੇ ਨਾਲ ਦੇ।
ਠੀਕ ਹੈ।
ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਓਕੇ ਰਿਪੋਰਟ ਆ।
ਠੀਕ ਹੈ। ਸਤਾ ਹਾਂ ਹਾਂ ਹਾਂ
ਪੇਂਟ ਸ਼ੇਂਟ ਟੱਚਿੰਗ ਹੈਗੀ ਆ, ਲੱਗੀ ਵੱਜੀ ਕੋਈ ਹੈ ਨਹੀਂ, ਪੀਸ ਕੋਈ ਚੇਂਜ ਨਹੀਂ ਹੈਗਾ, ਠੀਕ ਹੈ ਜੀ।
ਠੀਕ ਆ।
ਉਹ ਵੀ ਕੱਲੀਆਂ ਚਾਰੇ ਟਾਕੀਆਂ ਨੇ ਥੋੜੀਆਂ ਨਾਰਮਲ ਪੇਂਟ, ਹੋਰ ਲੱਗੀ ਵੱਜੀ ਕੋਈ ਹੈ ਨਹੀਂ।
ਹਾਂ ਹਾਂ ਹਾਂ
ਫਰੰਟ ਤੋਂ ਲੈ ਕੇ ਸਾਰੇ ਸ਼ੀਸ਼ੇ ਨਾਲ ਦੇ।
ਅੱਛਾ, ਸਤਾਰਾਂ ਮਾਡਲ, ਫਸਟ ਓਨਰ, ਰੁਪਈਏ ਕਾਰ ਦੇ
ਰੁਪਈਏ ਦੇ ਦਾਂਗੇ ਆਪਾਂ ਇਹ ਪੂਰੇ ਚਾਰ ਲੱਖ ਰੁਪਏ ਦੀ ਐਨ ਓ ਸੀ ਨਾਲ।
ਪੂਰੇ ਪੂਰੇ ਚਾਰ ਲੱਖ ਰੁਪਏ ਦੀ।
V D I plus ਹੈ, Z D I ਮੰਨ ਕੇ ਚੱਲੋ।
ਠੀਕ ਆ। ਲਓ ਜੀ ਬਾਈ, ਸਤਾਰਾਂ ਮਾਡਲ, ਪੂਰੇ ਪੂਰੇ ਚਾਰ ਲੱਖ ਰੁਪਏ ਦੀ ਕਾਰ ਮਿਲ ਜਾਣੀ ਹੈ ਬਾਈ।
ਹਾਂਜੀ,
ਠੀਕ ਆ, ਐਨਓਸੀ ਦੇ ਦਾਂਗੇ।
ਐਨ ਓ ਸੀ ਦੇ ਨਾਲ।
ਤੇ ਅਗਲੀ ਆ ਗਈ ਆਪਣੇ ਲਵੇ ਆਈ ਟਵੰਟੀ, ਇਹ ਮਾਡਲ ਕਿੰਨਾ ਜੀ?
ਆਈ ਟਵੰਟੀ, ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਪੱਕਾ ਪੰਜਾਬ ਨੰਬਰ ਦੀ ਆ, ਠੀਕ ਹੈ ਜੀ।
ਹਾਂਜੀ
ਕਾਰ ਦੇ ਵਿੱਚ ਪਲਾਂਟੀ ਦੇ ਓਰੀਜਨਲ ਲਾਏ ਪਏ ਹੋਏ ਨੇ, ਬਿਲਕੁਲ ਓਕੇ ਰਿਪੋਰਟ ਹੈ ਕਾਰ,
ਹਾਂਜੀ ਹਾਂ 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 ਹਾਂ
ਠੀਕ ਹੈ ਜੀ। ਨਾਰਮਲ ਕਿਤੇ ਟੱਚਿੰਗ ਹੋ ਸਕਦੀ ਆ, ਸਾਰੀ ਓਰੀਜਨਲ ਆ, ਸਾਰੇ ਪੀਸ ਨਾਲ ਦੇ, ਸਾਰੀ ਚੀਜ਼ ਨਾਲ ਦੀ।
ਹਾਂ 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 ਠੀਕ ਹੈ ਜੀ। ਹੂੰ ਹੂੰ ਹੂੰ
ਕਾਰ ਦੀ ਕੰਡੀਸ਼ਨ ਬਿਲਕੁਲ ਓਕੇ ਰਿਪੋਰਟ, ਫਰੰਟ ਤੋਂ ਲੈ ਕੇ ਸਾਰੇ ਸ਼ੀਸ਼ੇ ਨਾਲ ਦੇ ਨੇ, ਠੀਕ ਹੈ ਜੀ।
ਠੀਕ ਆ।
ਤੇ ਨਵੇਂ ਟਾਇਰ, ਨਵੇਂ ਟਾਇਰ ਪਲਾਂਟੀ ਦੇ ਲਾਏ, ਪੱਕਾ ਪੰਜਾਬ ਨੰਬਰ, ਪੰਦਰਾਂ ਮਾਡਲ, ਕਾ ਕਾਰ ਦੇ ਦਾਂਗੇ ਆਪਾਂ ਇਹ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਠੀਕ ਆ। ਠੀਕ ਹੈ ਜੀ। ਓਕੇ। ਪੈਸੇ? ਪੰਦਰਾਂ ਮਾਡਲ, ਪੰਦਰਾਂ ਮਾਡਲ, ਤਿੰਨ ਲੱਖ ਪਚੱਤਰ ਹਜ਼ਾਰ ਰੁਪਈਆਂ ਦੀ ਆਈ ਟਵੰਟੀ, ਲੋਕਲ ਪੰਜਾਬ ਨੰਬਰ ਦੀ, ਪੱਕੇ ਦੀ ਬਾਈ।
ਹਾਂਜੀ, ਪੱਕੇ ਦੀ।
ਅਗਲੀ ਆ ਗਈ ਆਪਣੇ ਲਵੇ ਹੋਂਡਾ ਅਮੇਜ਼, ਡੀਜ਼ਲ ਪੈਟਰੋਲ ਹੈ ਵੀਰੇ?
ਹੋਂਡਾ ਅਮੇਜ, ਇਹ ਡੀਜ਼ਲ ਦੀ ਕਾਰ ਹੈਗੀ, ਦੋ ਹਜ਼ਾਰ ਸੋਲਾਂ ਮਾਡਲ ਆ, ਦੋ ਹਜ਼ਾਰ ਸੋਲਾਂ ਮਾਡਲ ਆ, ਪੀ ਬੀ ਉੱਨੀ ਨੰਬਰ, ਸਾਰੀ ਓਰੀਜਨਲ ਕਾਰ ਆ।
ਹਾਂਜੀ ਹਾਂਜੀ ਓਕੇ। ਬਰਨਾਲੇ ਦਾ। ਹਾਂ ਹਾਂ
ਨਾਰਮਲ ਟੱਚਿੰਗ ਹੋ ਸਕਦੀ ਹੈ, ਫਰੰਟ ਤੋਂ ਲੈ ਕੇ ਸਾਰੇ ਸ਼ੀਸ਼ੇ ਨਾਲ ਦੇ ਨੇ। ਲੱਗੀ ਵੱਜੀ ਵਾਲਾ ਤਾਂ ਆਪਣੀ ਕਾਰ ਦੇ ਵਿੱਚ ਕੋਈ ਸਵਾਲ ਨਹੀਂ, ਠੀਕ ਹੈ ਜੀ।
ਠੀਕ ਹੈ ਜੀ।
ਸਾਰੇ ਪੀਸ ਨਾਲ ਦੇ, ਸਾਰੇ ਸ਼ੀਸ਼ੇ ਨਾਲ ਦੇ, ਕਾਰ ਹੀਰੇ ਵਰਗੀ, ਸੋਲਾਂ ਮਾਡਲ, ਸੈਕੰਡ ਓਨਰ ਕਾਰ ਦੇ ਦਾਂਗੇ ਆਪਾਂ ਇਹ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ।
ਓਕੇ। ਸਵਾ ਤਿੰਨ ਲੱਖ ਦੀ, ਮਾਡਲ ਦੋ ਹਜ਼ਾਰ ਸੋਲਾਂ।
ਹਾਂਜੀ, ਸੋਲਾਂ ਮਾਡਲ।
ਲੈ ਵੀ ਸੋਲਾਂ ਮਾਡਲ ਸਵਾ ਤਿੰਨ ਲੱਖ ਰੁਪਈਆਂ ਦੀ।
ਹਾਂਜੀ,
ਮਾਰਕੀਟ 'ਚ ਲੈਣ ਜਾਓ, ਮਾਰਕੀਟ 'ਚ ਚੌਦਾਂ ਮਾਡਲ ਮਿਲਦੀ ਆ ਤੁਹਾਨੂੰ ਸਵਾ ਤਿੰਨ ਲੱਖ ਰੁਪਈਆਂ ਦੀ, ਆਪਾਂ ਦੇ ਰਹੇ ਹਾਂ ਤੁਹਾਨੂੰ ਸੋਲਾਂ ਮਾਡਲ ਬਈ।
ਪੰਜਾਬ ਨੰਬਰ। ਹਾਂਜੀ, ਸੋਲਾਂ ਮਾਡਲ।
ਅਗਲੀ ਆ ਗਈ ਆਪਣੇ ਲਵੇ ਸਿਆਜ਼
ਸਿਆਜ,
ਮਾਡਲ।
ਇਹ ਸਿਆਜ ਦੋ ਹਜ਼ਾਰ ਸੋਲਾਂ ਮਾਡਲ ਹੈਗੀ, ਠੀਕ ਹੈ ਜੀ, ਸੈਕੰਡ ਓਨਰ ਆ।
ਹਾਂਜੀ ਹਾਂਜੀ ਹਾਂਜੀ
ਕਾਰ ਸਾਰੀ ਵਾਂਗੂ ਹੀ ਓਰੀਜਨਲ ਹੈਗੀ, ਕਿਤੇ ਮਾੜੀ ਮੋਟੀ ਟੱਚਿੰਗ ਹੋ ਸਕਦੀ ਆ।
ਠੀਕ ਹੈ।
ਚੈੱਕ ਕਰੋ ਕਾਰ ਦੀ ਕੰਡੀਸ਼ਨ, ਬਿਲਕੁਲ ਨਵੀਂ ਨਕੋਰ।
ਅੰਦਰੋਂ ਚੈੱਕ ਕਰ ਲਓ, ਅੰਦਰੋਂ ਕਾਰ ਸੋਹਣੀ ਪਈ ਆ ਬਈ, ਦੇਖੋ ਕੰਡੀਸ਼ਨ ਵਧੀਆ ਕਾਰ ਦੀ। ਇਹ ਕਾਰ ਤੁਸੀਂ ਲੈ ਸਕਦੇ ਹੋਗੇ। ਤੇ ਗੱਲ ਕਰੀਏ ਬਈ ਇਹਦੇ ਤੇ ਲੋਨ ਤਾਂ ਹੋ ਜਾਣਾ?
ਲੋਨ ਸਾਰੀਆਂ ਕਾਰਾਂ ਤੇ ਹੋਊ ਟੋਟਲ ਤੇ।
ਠੀਕ ਹੈ, ਓਕੇ।
ਹਾਂਜੀ,
ਇਹ ਮਾਡਲ ਦੋ ਹਜ਼ਾਰ ਆਪਣੀ ਹੋ ਗਈ ਸੋਲਾਂ, ਰੁਪਈਏ ਕਾਰ ਦੇ।
ਸੋਲਾਂ ਮਾਡਲ ਹੈ ਜੀ, ਸੈਕੰਡ ਓਨਰ ਆ, ਠੀਕ ਹੈ ਜੀ।
ਹੂੰ ਹੂੰ
ਇਹ ਵੀ ਕਲੱਚ ਨਾਲ ਸਟਾਰਟ ਹੁੰਦੀ ਹੈ, ਵੀ ਡੀ ਆਈ ਪਲੱਸ ਹੈਗੀ, ਠੀਕ ਹੈ ਜੀ।
ਓਕੇ
ਇਹ ਕਾਰ ਦੇ ਦਾਂਗੇ ਆਪਾਂ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ।
ਓਕੇ, ਤਿੰਨ ਪਚਵੰਜਾ ਦੇ ਵਿੱਚ ਸੋਲਾਂ ਮਾਡਲ, ਵਾਹ ਜੀ ਵਾਹ।
ਹਾਂਜੀ, ਸੋਲਾਂ ਮਾਡਲ। ਹਾਂਜੀ
ਤੇ ਗੱਲ ਕਰੀਏ ਸਵਿਫਟ ਦੇ ਰੇਟ ਦੇ ਵਿੱਚ ਸਿਆਜ਼ ਕਾਰ ਆ ਗਈ, ਆਪਾਂ ਕਹਿ ਦਈਏ ਵੀ ਸੋਲਾਂ ਮਾਡਲ, ਚੌਦਾਂ ਮਾਡਲ ਸਵਿਫਟ ਮਿਲਦੀ ਆ, ਆਪਾਂ ਸਿਆਜ਼ ਦੇ ਰਹੇ ਆ, ਜਿਹਦੇ ਤੁਹਾਨੂੰ ਫੈਸਿਲਿਟੀਆਂ ਉਹਦੇ ਨਾਲੋਂ ਕਿਤੇ ਜ਼ਿਆਦਾ ਮਿਲਦੀਆਂ ਨੇ ਸਵਿਫਟ ਤੋਂ ਨਾਲੋਂ।
ਹਾਂ, ਚੌਦਾਂ ਮਾਡਲ ਸਵਿਫਟ ਮਿਲਦੀ ਹੈ ਜੀ ਇਹਨੇ ਦੀ। ਹਾਂਜੀ,
ਇਹ ਕਾਰ ਤੁਸੀਂ ਲੈ ਜਾ ਸਕਦੇ ਆ ਬਾਈ, ਚੈੱਕ ਕਰ ਲਓ। ਅਗਲੀ ਆ ਗਈ ਆਪਣੇ ਲਵੇ ਇਕੋ ਸਪੋਰਟ, ਛੋਟਾ ਝੋਟਾ ਆ ਗਿਆ ਬਾਈ ਇਹ ਫੋਰਡ ਵਾਲਿਆਂ ਦਾ।
ਇਕੋ ਸਪੋਰਟ।
ਹਾਂ ਹਾਂਜੀ ਹਾਂ
ਹਾਂ, ਇਹ ਝੋਟਾ ਆ ਗਿਆ ਫੋਰਡ ਵਾਲਿਆਂ ਦਾ। ਇਹ ਦੋ ਹਜ਼ਾਰ ਸਤਾਰਾਂ ਮਾਡਲ ਆ, ਫਸਟ ਓਨਰ ਦੀ ਕਾਰ ਹੈਗੀ।
ਹਾਂ
ਕਾਰ ਦੀ ਕੰਡੀਸ਼ਨ ਚੈੱਕ ਕਰੋ, ਟਾਈਟੇਨੀਅਮ ਮਾਡਲ ਆ ਇਹ।
ਓਕੇ। ਲੈ ਵੀ ਰੋਡ ਤੇ ਬਈ ਇਹਦੀ ਜਿਹੜੀ ਰੋਜ਼ ਰੋਡ ਫ੍ਰੈਗਰੈਂਸ ਆ ਆਪਾਂ ਕਹਿ ਦਈਏ ਬਈ, ਯਾਰ ਮਜ਼ਾ ਆ ਜਾਂਦਾ ਕਾਰ ਚਲਾ ਕੇ ਬਈ ਹਨਾ, ਕਿਉਂਕਿ ਬਿਲਡ ਕੁਆਲਿਟੀ ਦਾ ਵਧੀਆ ਕਾਰ ਹੈ, ਜੰਮ ਕੇ ਚੱਲਦੀ ਹੈ ਕਾਰ ਇਹ ਬਈ ਹਨਾ, ਦਬਦੀ ਤਾਂ ਹੁੰਦੀ ਨਹੀਂ ਹੈਗੀ ਕਾਰ ਇਹ।
ਹਾਂਜੀ, ਪੂਰੀ ਟੌਪ, ਜੰਮ ਗਏ ਜੀ, ਜੰਮ ਕੇ। ਨਾ ਜੀ, ਇਹ ਉਹੀ ਹੈ ਜਿਹੜਾ ਕਹਿੰਦਾ ਦਬਦਾ ਕਿੱਥੋਂ ਆ।
ਹਾਂ ਠੀਕ ਹੈ, ਠੀਕ ਹੈ ਜੀ ਬਾਈ, ਇਹ ਨਹੀਂ ਦਬਦਾ ਹੈ।
ਹਾਂਜੀ, ਉਹ ਝੋਟਾ ਇਹ।
ਅੱਛਾ ਮਾਡਲ ਦੋ ਹਜ਼ਾਰ ਸਤਾਰਾਂ।
ਹਾਂ, ਨਹੀਂ ਦਬਦਾ। ਇੱਕੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਸਤਾਰਾਂ ਜੀ।
ਅੱਛਾ ਪੈਸੇ ਕਾਰ ਦੇ?
ਕਾਰ ਦੇ ਦਾਂਗੇ ਆਪਾਂ ਇੱਕ ਪ੍ਰਾਈਜ਼ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਏ ਦੀ।
ਵਾਹ ਜੀ ਵਾਹ, ਸਤਾਰਾਂ ਮਾਡਲ ਤਿੰਨ ਲੱਖ ਵੀਹ ਹਜ਼ਾਰ ਰੁਪਏ, ਸਤਾਰਾਂ ਵੀ ਨਹੀਂ ਕਹਿੰਦੇ, ਸਾਢੇ ਸਤਾਰਾਂ ਮਾਡਲ ਕਾਰ ਆ ਗਈ।
ਹਾਂਜੀ, ਐਨ ਸਾਢੇ ਸਤਾਰਾਂ ਮਾਡਲ ਆ, ਸਾਢੇ ਸਤਾਰਾਂ ਤੋਂ ਵੀ ਪਲੱਸ ਹੈਗੀ, ਠੀਕ ਹੈ ਜੀ।
ਹਾਂ ਹਾਂਜੀ ਹਾਂ, ਇੱਕ ਮਹੀਨਾ ਉੱਪਰ
ਤੇ ਆਪਾਂ ਦੇ ਦਾਂਗੇ ਇਹ ਤਿੰਨ ਲੱਖ ਵੀਹ ਹਜ਼ਾਰ ਦੀ ਐਨ ਓ ਸੀ ਦੇ ਨਾਲ।
ਵੀਹ ਹਜ਼ਾਰ। ਠੀਕ। ਅੱਛਾ ਮਾਨਤਾਨ ਕਿੰਨਾ ਕਰ ਦਾਂਗੇ ਇਹਦੇ ਚੋਂ?
ਕਰ ਦਾਂਗੇ, ਕੋਈ ਦਿੱਕਤ ਨਹੀਂ। ਜਿਹੜਾ ਵੀਡੀਓ ਦੇਖ ਕੇ ਆਊਗਾ ਉਹਦਾ ਮਾਨਤਾਨ ਕਰਨੀ ਕਰਨਾ।
ਕਰ ਦਾਂਗੇ। ਲਓ ਜੀ ਬਾਈ, ਆਹ ਸਕਾਲਾ ਕਾਰ ਆ ਗਈ ਆਪਣੇ ਲਈ ਰਨੌਲਟ ਦੀ, ਇਹਦੇ ਚ ਡਸਟਰ ਦਾ ਇੰਜਨ ਹੁੰਦਾ।
ਹਾਂਜੀ,
ਅੱਛਾ ਮਾਡਲ?
ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਫਸਟ ਓਨਰ ਦੀ ਕਾਰ ਆ, ਠੀਕ ਹੈ ਜੀ।
ਹਾਂਜੀ ਹਾਂ
ਟੌਪ ਵਾਲਾ ਵੇਰੀਐਂਟ ਆ,
ਹਾਂਜੀ ਹਾਂਜੀ ਹਾਂਜੀ
ਪਿਛਲੀਆਂ ਸੀਟਾਂ ਤੇ ਬਲੋਰ ਹੈ।
ਠੀਕ ਹੈ।
ਠੀਕ ਹੈ ਜੀ, ਟੌਪ ਵਾਲਾ ਮਾਡਲ, ਦੋ ਹਜ਼ਾਰ ਚੌਦਾਂ ਮਾਡਲ, ਬਿਲਕੁਲ ਸਾਫ ਸੁਥਰੀ, ਇੰਜਨ ਗੇਅਰ ਦੀ ਕਾਰ ਓਕੇ ਆ।
ਹਾਂਜੀ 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 ਠੀਕ ਹੈ। ਹਾਂ, ਜਿਹਨੇ ਥੋੜੇ ਜਿਹੇ ਪੈਸੇ ਲਾਉਣੇ ਨੇ, ਸਿੱਖਣੀ ਆ ਲੰਮੀ ਕਾਰ, ਉਹਦੇ ਵਾਸਤੇ ਆਪਾਂ ਕਹਿੰਦੇ ਆਹ ਕਾਰ ਆ ਬਈ, ਹਨਾ?
ਕੋਈ ਦੁਕਾਨ ਦਾ ਕੰਮ ਕਰਨਾ, ਕੱਪੜੇ ਲੀੜੇ ਦਾ, ਉਹਦੇ ਵਾਸਤੇ ਕਾਰ ਇਹ ਪੂਰੀ ਬੈਸਟ ਹੈਗੀ।
ਹਾਂ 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 ਠੀਕ ਆ।
ਠੀਕ ਹੈ ਜੀ।
ਅੱਛਾ, ਮਾਡਲ ਕਿੰਨਾ ਸੀ ਇਹ?
ਦੋ ਹਜ਼ਾਰ ਚੌਦਾਂ, ਫਸਟ ਓਨਰ ਆ।
ਪੈਸੇ ਕਾਰ ਦੇ?
ਕਾਰ ਦੇ ਦਾਂਗੇ ਐਨ ਓ ਸੀ ਦੇ ਨਾਲ ਆਪਾਂ ਸਿਰਫ ਦੋ ਲੱਖ ਰੁਪਏ ਦੀ।
ਦੋ ਲੱਖ ਰੁਪਈਆਂ ਦੀ, ਪੂਰੇ ਪੂਰੇ ਦੋ ਲੱਖ ਰੁਪਈਆਂ ਦਾ ਕਾਰ ਤੁਸੀਂ ਲੈ ਸਕਦੇ ਹੋ ਬਈ, ਠੀਕ ਹੈ।
ਹਾਂਜੀ। ਜਿਹੜਾ ਵੀਡੀਓ ਦੇਖ ਕੇ ਆਊਗਾ, ਠੀਕ ਹੈ, ਸ਼ੇਅਰ ਕਰੂਗਾ ਵੀ ਅਸੀਂ ਵੀਡੀਓ ਸ਼ੇਅਰ ਕਰੀ ਆ, ਆਪਾਂ ਨੂੰ ਇੱਕ ਵਾਰੀ ਚੈੱਕ ਕਰਾ ਦੇ, ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਹੋਊਗਾ।
ਲਓ ਜੀ ਬਾਈ, ਇੱਕ ਸਿਰਫ ਇੱਕ ਸ਼ੇਅਰ ਨਾਲ ਬਈ ਹਨਾ ਤੁਹਾਡਾ ਇੱਕ ਇੰਨਾ ਕੁ ਫਾਇਦਾ ਹੋ ਸਕਦਾ, ਦਸ ਹਜ਼ਾਰ ਰੁਪਏ ਛੋਟ ਹੋ ਜੂ ਕਾਰ ਤੋਂ ਦੋ ਲੱਖ ਰੁਪਈਆਂ ਦੇ ਵਿੱਚੋਂ ਬਈ ਹਨਾ, ਇੱਕ ਲੱਖ ਨੱਬੇ ਹਜ਼ਾਰ ਦੀ ਕਾਰ ਮਿਲ ਜਾਣੀ ਹੈ।
ਹਾਂਜੀ ਹਾਂਜੀ ਨੱਬੇ ਹਜ਼ਾਰ ਰੁਪਏ ਦੀ।
ਤੇ ਇਹ ਸੀ ਅੱਜ ਦੀਆਂ ਕਾਰਾਂ। ਕਿਸੇ ਨੇ ਵੀ ਹੁਣ ਕੋਈ ਕਾਰ ਲੈਣੀ ਆ ਤਾਂ ਤੁਸੀਂ ਸਿੱਧੂ ਕਾਰ ਬਾਜ਼ਾਰ ਤੇ ਆ ਜਾਓ ਬਈ, ਪਿੰਡ ਬੜਬਰ ਹੈ, ਜ਼ਿਲ੍ਹਾ ਸੰਗਰੂਰ ਹੈ, ਨੰਬਰ ਸਕਰੀਨ ਤੇ ਪਾਏ ਹੋਏ ਨੇ।
ਹਾਂਜੀ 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 ਇੱਕ ਆਪਣੇ ਕੋਲੇ ਐਕਸੈਂਟ ਕਾਰ ਹੈ ਜੀ, ਉਹ ਫਿਲਹਾਲ ਆਪਾਂ ਤੋਂ ਸਾਫ ਸਫਾਈਆ ਹੋ ਕੇ ਵਿੱਚ ਨਹੀਂ ਖੜਾਈ ਗਈ।
ਤੇ ਹਾਂਜੀ, ਠੀਕ ਹੈ, ਓਕੇ,
ਦੋ ਹਜ਼ਾਰ ਸੋਲਾਂ ਮਾਡਲ ਹੈਗੀ। ਠੀਕ ਹੈ ਜੀ, ਫਸਟ ਓਨਰ ਦੀ ਕਾਰ ਆ, ਐਕਸੈਂਟ ਕਾਰ, ਵਾਈਟ ਰੰਗ।
ਹਾਂਜੀ,
ਉਹ ਦੇ ਦਾਂਗੇ ਆਪਾਂ ਦੋ ਲੱਖ ਸੱਠ ਹਜ਼ਾਰ ਰੁਪਏ ਦੀ ਐਨਓਸੀ ਨਾਲ।
ਦੋ ਸੱਠ, ਠੀਕ ਹੈ,
ਬਿਲਕੁਲ ਸਾਰੀ ਜੈਨੂਅਨ ਕਾਰ ਹੈਗੀ। ਇੱਕ ਆਪਣੇ ਕੋਲੇ ਆ ਗਈ, ਆਪਣੇ ਕੋਲ ਕਾਰ ਖੜੀ ਹੈਗੀ ਦੋ ਹਜ਼ਾਰ ਅਠਾਰਾਂ ਮਾਡਲ ਬਰੀਜਾ, ਵਾਈਟ ਰੰਗ ਹੈਗੀ, ਬਿਲਕੁਲ ਨਵੀਂ ਕਾਰ ਹੈ, ਸ਼ੋਰੂਮ ਕੰਡੀਸ਼ਨ, ਫਸਟ ਓਨਰ ਦੀ ਕਾਰ।
ਹਾਂਜੀ।
ਠੀਕ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਉਹ ਦੇ ਦਾਂਗੇ ਆਪਾਂ ਐਨਓਸੀ ਨਾਲ ਛੇ ਲੱਖ ਰੁਪਏ ਦੀ।
ਕਿੰਨੇ ਮੁੱਲ ਦੀ ਆ ਉਹ? ਛੇ ਲੱਖ ਰੁਪਈਆਂ ਦੀ।
ਹਾਂ, ਦੋ ਹਜ਼ਾਰ ਅਠਾਰਾਂ ਮਾਡਲ V D I, sorry untouch ਕਾਰ, ਬਿਲਕੁਲ ਨਵੀਂ ਨਕੋਰ।
ਅਠਾਰਾਂ ਮਾਡਲ ਬਰੇਜ਼ਾ ਕਾਰ ਲੈਣੀ ਆ ਤਾਂ ਸਿਰਫ ਛੇ ਲੱਖ ਰੁਪਈਆਂ ਦੀ ਕਾਰ ਦਵਾ ਦਾਂ ਤੁਹਾਨੂੰ, ਉਹ ਤੋਂ ਵੀ ਮਾਨਦਾਨ ਕਰਾਵਾਂਗੇ ਅਸੀਂ।
ਕਰ ਦਾਂਗੇ ਜੀ।
ਤੇ ਜਲਦੀ ਵਿਜ਼ਿਟ ਕਰ ਲਓ, ਨੰਬਰ ਸਕਰੀਨ ਤੇ ਪਾਤਾ, ਸਿੱਧੂ ਕਾਰ ਬਾਜ਼ਾਰ। ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ।